ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੀਂ ਬਣੀ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ, ਜੋ ਲਗਾਤਾਰ ਪੰਜਾਬ ਵਿੱਚ ਹਾਵੀ ਹੁੰਦੇ ਜਾ ਰਹੇ ਨੇ Akali Dal ਉੱਤੇ, ਔਰ Akali Dal ਤੋਂ ਨਾਰਾਜ਼ ਬੈਠੇ ਲੀਡਰਾਂ ਨੂੰ ਉਹਨਾਂ ਦੇ ਵੱਲੋਂ ਦੁਬਾਰਾ ਉਹਨਾਂ ਨੂੰ ਸਰਗਰਮ ਕਰਨ ਵਾਸਤੇ, ਰਾਜਨੀਤੀ ਵਿੱਚ ਤੋਰਨ ਵਾਸਤੇ ਮੁਹਿੰਮ ਵਿੱਢੀ ਹੋਈ ਹੈ। ਸੋ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਜਿਹੜੇ ਲੀਡਰ ਪੰਜਾਬ ਦੇ ਵਿੱਚ ਸੁਸਤ ਹੋ ਕੇ ਬੈਠੇ ਨੇ, ਉਹ ਆਓ, ਤੁਹਾਡੇ ਵਾਸਤੇ ਨਵੀਂ ਲਹਿਰ ਖੜੀ ਹੋ ਗਈ ਹੈ ਔਰ Akali Dal ਵਿੱਚ ਆ ਕੇ ਦੁਬਾਰਾ Akali Dal ਦੀ ਸਰਕਾਰ ਬਣਾਉਣ ਵਾਸਤੇ ਅਸੀਂ ਸਾਰੇ ਇਕਜੁੱਟ ਹੋਈਏ। ਕਿਹੜੇ ਕਿਹੜੇ ਲੀਡਰਾਂ ਨੂੰ ਉਹਨਾਂ ਨੇ ਸੰਪਰਕ ਕੀਤਾ ਹੈ? ਜੋ ਖਾਸ ਸੁਖਬੀਰ ਸਿੰਘ ਬਾਦਲ ਦੇ ਉਹ ਲੀਡਰ ਸੀ, ਸੁਖਬੀਰ ਸਿੰਘ ਬਾਦਲ ਦੇ ਨਾਲ ਉਹ ਮੰਤਰੀ ਪਦ ਤੇ ਰਹਿ ਚੁੱਕੇ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਲੰਮਾ ਸਮਾਂ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹਿ ਕੇ ਕੰਮ ਕੀਤਾ ਹੈ। ਉਹ ਸਾਰੇ ਹੁਣ ਨਵੇਂ Akali Dal ਵਿੱਚ ਆਉਣ ਵਾਸਤੇ ਜੋ ਸ਼ੁਰੂਆਤ ਹੋ ਚੁੱਕੀ ਹੈ, ਤਿਆਰੀ ਕਰ ਚੁੱਕੇ ਨੇ। ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਪੰਜਾਬ ਦੇ ਵਿੱਚ ਨਵੀਂ ਖੇਤਰੀ ਪਾਰਟੀ ਦਾ ਗਠਨ ਹੋ ਗਿਆ। ਪੰਜਾਬ ਦੇ ਵਿੱਚ ਸ਼੍ਰੋਮਣੀ Akali Dal ਨਾਲੋਂ ਨਾਰਾਜ਼ ਹੋਏ ਉਹ ਲੀਡਰ, ਜਿਨ੍ਹਾਂ ਵਿੱਚ ਸੁਖਬੀਰ ਸਿੰਘ ਬਾਦਲ ਦੇ ਖਾਸ ਰਿਸ਼ਤੇਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਥੇਦਾਰ ਤੋਤਾ ਸਿੰਘ, ਰਤਨ ਸਿੰਘ ਅਜਨਾਲਾ ਜਾਂ ਹੋਰ ਸਾਰੇ ਇਹ ਲੀਡਰ ਜਿਹੜੇ ਅਲੱਗ ਹੋ ਚੁੱਕੇ ਸੀ, ਉਹ ਹੁਣ ਫਿਰ Akali Dal ਨਵੇਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੋਵੇਗੀ ਔਰ Akali Dal ਨੂੰ ਸੱਤਾ ਵਿੱਚ ਲਿਆਉਣ ਵਾਸਤੇ ਜੋ ਉਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨਗੇ। ਸੋ ਇਸ ਦਾ ਪ੍ਰਗਟਾਵਾ ਬੀਬੀ ਜਗੀਰ ਕੌਰ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਅੱਜ ਸੁਖਬੀਰ ਸਿੰਘ ਬਾਦਲ ਦੇ ਨਾਲ ਰਹਿ ਕੌਣ ਗਿਆ ਹੈ? ਸੁਖਬੀਰ ਸਿੰਘ ਬਾਦਲ ਦੇ ਨਾਲ ਸਿਰਫ ਉਹੀ ਲੋਕ ਚੱਲ ਰਹੇ ਨੇ ਜਿਹੜੇ ਚਾਪਲੂਸ ਨੇ ਜਾਂ ਜਿਹੜੇ ਸਿਰਫ ਸੱਤਾ ਦਾ ਆਨੰਦ ਮਾਣਨ ਵਾਲੇ ਨੇ, ਔਰ ਜੋ Akali Dal ਲਈ ਆਪਣੇ ਵੱਲੋਂ ਕੁਰਬਾਨੀਆਂ ਦੇਣ ਵਾਲੇ, Akali Dal ਲਈ ਮਰਨ ਮਿਟਣ ਵਾਲੇ, ਉਹ ਅੱਜ ਸਾਰੇ ਲੀਡਰ ਸੁਖਬੀਰ ਸਿੰਘ ਬਾਦਲ ਤੋਂ ਅਲੱਗ ਹੋ ਚੁੱਕੇ ਨੇ। Akali Dal ਰੋਮ ਰੋਮ ਵਿੱਚ ਜਿਨ੍ਹਾਂ ਦੇ ਵਸਿਆ ਹੋਇਆ ਹੈ, ਉਹ ਲੀਡਰ ਅੱਜ Akali Dal ਲਈ ਚਿੰਤਾ ਵਿੱਚ ਨੇ ਤੇ ਜਿਹੜੇ ਸਿਰਫ ਚਮਚਿਆਂ ਨਾਲ ਖਾਣ ਵਾਲੇ ਸੀ, ਉਹ ਅੱਜ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਨਾਲ ਤੁਰ ਕੇ ਉਹਨੂੰ ਹਵਾ ਦੇ ਰਹੇ ਨੇ, ਜੋ ਕਿ ਸੁਖਬੀਰ ਸਿੰਘ ਬਾਦਲ ਨੂੰ ਇੱਕ ਦਿਨ ਫਿਰ ਇਸ Akali Dal ਵਿੱਚ ਵਾਪਸ ਆਉਣਾ ਪਵੇਗਾ। ਸੋ ਬੀਬੀ ਜਗੀਰ ਕੌਰ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਦੱਸਿਆ ਕਿ 2027 ਦੇ ਵਿੱਚ Akali Dal ਸੱਤਾ ਵਿੱਚ ਆਵੇਗਾ ਤੇ CM ਚਿਹਰਾ ਜੋ ਪੰਜਾਬ ਦੇ ਉਹੀ ਧਨਾਢ ਲੀਡਰ ਜਿਹੜੇ ਮੌਜੂਦਾ ਵਿਧਾਇਕ ਨੇ ਮਨਪ੍ਰੀਤ ਸਿੰਘ ਇਯਾਲੀ, 2027 ਦੇ ਵਿੱਚ ਉਹਨਾਂ ਨੂੰ CM ਬਣਾਉਣ ਵਾਸਤੇ ਜੋ ਤਿਆਰੀ ਹੋ ਰਹੀ ਹੈ। ਸੋ ਮਨਪ੍ਰੀਤ ਸਿੰਘ ਇਯਾਲੀ ਨੂੰ ਇਸੇ ਕਰਕੇ ਪ੍ਰਧਾਨ ਨਹੀਂ ਬਣਾਇਆ ਗਿਆ ਕਿਉਂਕਿ ਉਹ ਸਾਰੀ ਪਾਰਟੀ ਦੇ ਵੱਲੋਂ CM ਚਿਹਰਾ ਹੋਣਗੇ। ਸੋ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਦੇ ਵਿੱਚ ਮਨਪ੍ਰੀਤ ਇਯਾਲੀ ਜੋ ਪੰਜਾਬ ਦੇ ਵਿੱਚ ਬਹੁਤ ਵੱਡੇ ਧਨਾਢ ਨੇ ਔਰ ਉਹਨਾਂ ਦਾ ਮੁਕਾਬਲਾ ਕਰ ਸਕਦੇ ਨੇ, ਜਿਸ ਕਰਕੇ ਜੋ ਮਨਪ੍ਰੀਤ ਸਿੰਘ ਇਆਲੀ ਨੂੰ 2027 ਦਾ ਇਹ ਚਿਹਰਾ ਘੋਸ਼ਿਤ ਕੀਤਾ ਗਿਆ, ਉਹਦੇ ਬਾਰੇ ਜੋ ਅੰਦਰ ਖਾਤੇ ਚਰਚਾ ਹੋ ਰਹੀ ਹੈ। ਬੀਬੀ ਜਗੀਰ ਕੌਰ ਦੇ ਨਾਲ ਜੋ ਪੱਤਰਕਾਰ ਇੰਟਰਵਿਊ ਕਰ ਰਿਹਾ ਸੀ, ਉਹਨਾਂ ਦੇ ਵੱਲੋਂ ਜਦੋਂ ਨਾਮ ਲਿੱਤਾ ਗਿਆ ਤਾਂ ਬੀਬੀ ਜਗੀਰ ਕੌਰ ਨੇ ਹੱਸ ਕੇ ਜਵਾਬ ਦਿੱਤਾ ਕਿ ਇਹ ਪਾਰਟੀ ਦਾ ਮਸਲਾ ਹੈ, ਜਦੋਂ ਬਹੁਮਤ ਵਿੱਚ ਪਾਰਟੀ ਆ ਜਾਵੇਗੀ ਉਸ ਸਮੇਂ ਇਸ ਦੇ ਉੱਪਰ ਜਿਹੜਾ ਚਰਚਾ ਹੋਵੇਗੀ। ਬੀਬੀ ਜਗੀਰ ਕੌਰ ਦੇ ਵੱਲੋਂ ਕਿਤੇ ਨਾ ਕਿਤੇ ਜ਼ਰੂਰ ਇਹੀ ਜਿਹੜਾ ਅੰਦਰ ਖਾਤੇ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਇਹ ਚਰਚਾਵਾਂ ਕੀਤੀਆਂ ਗਈਆਂ ਨੇ। ਔਰ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਇੱਕ ਬਹੁਤ ਹੀ ਸੁਲਝੇ ਹੋਏ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਕੌਮ ਦੇ ਜਥੇਦਾਰ ਨੇ, ਜਿਸ ਕਰਕੇ ਲੋਕ ਉਹਨਾਂ ਦੇ ਉੱਪਰ ਵਿਸ਼ਵਾਸ ਕਰਨਗੇ, ਲੋਕ ਉਹਨਾਂ ਨਾਲ ਜੁੜਨਗੇ, ਕਿਉਂਕਿ ਇੱਕ ਜਥੇਦਾਰ ਦੀ ਪਦਵੀ ਬਹੁਤ ਉੱਚੀ ਪਦਵੀ ਹੁੰਦੀ ਹੈ। ਉਹ ਹਮੇਸ਼ਾ ਸੱਚ ਤੇ ਚੱਲਣ ਵਾਲੇ ਹੁੰਦੇ ਨੇ, ਕਦੀ ਉਹ ਝੂਠ ਨਹੀਂ ਬੋਲਣਗੇ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਜੋ ਉਹਨਾਂ ਦੇ ਮਨੀਸ਼ ਸਿਸੋਦੀਆ ਜੀ ਭਾਸ਼ਣ ਵਿੱਚ ਕਹਿ ਰਹੇ ਸੀ ਕਿ ਅਸੀਂ 2027 ਦੇ ਵਿੱਚ ਹਰ ਹਾਲਤ ਚੋਣਾਂ ਜਿੱਤਣ ਵਾਸਤੇ ਜੋ ਜਾਮ ਦਾਮ ਤੇ ਲੜਾਈ ਝਗੜੇ ਕਰਾਂਗੇ, ਉਹ ਬਿਲਕੁਲ ਇੱਕ ਬਹੁਤ ਗਲਤ ਉਹਨਾਂ ਨੇ ਬਿਆਨ ਦਿੱਤਾ, ਜਿਸ ਨੂੰ ਲੈ ਕੇ ਅੱਜ ਮਨੀਸ਼ ਸਿਸੋਦੀਆ ਦੀ ਪੂਰੇ ਪੰਜਾਬ ਵਿੱਚ ਨਹੀਂ, ਪੂਰੀ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਥੂ ਥੂ ਹੋ ਰਹੀ ਹੈ। ਅਸੀਂ ਲੋਕਾਂ ਦੇ ਦਿਲ ਜਿੱਤਾਂਗੇ ਔਰ ਆਪਣੇ ਮੁੱਦੇ ਲੈ ਕੇ ਜਾਵਾਂਗੇ ਪੰਜਾਬ ਦੇ ਔਰ ਪੰਥ ਦੇ, ਜਿਸ ਕਰਕੇ ਅੱਜ ਪੰਜਾਬ ਜਿਹੜਾ ਪਛੜ ਚੁੱਕਿਆ ਹੈ, ਅੱਜ ਪੰਜਾਬ ਦੇ ਜਿਹੜੇ ਬੁਨਿਆਦੀ ਸਹੂਲਤਾਂ ਤੋਂ ਪਿੱਛੇ ਰਹਿ ਗਿਆ। ਸੋ Akali Dal ਖੇਤਰੀ ਪਾਰਟੀ ਹੀ ਪੰਜਾਬ ਨੂੰ ਮਜ਼ਬੂਤ ਕਰ ਸਕਦੀ ਹੈ ਔਰ ਮਨਪ੍ਰੀਤ ਇਆਲੀ ਅਸੀਂ ਪੰਜਾਬ ਦਾ ਮੁੱਖ ਮੰਤਰੀ ਅਗਲਾ ਦੇਖ ਰਹੇ ਹਾਂ। ਸੋ ਮਨਪ੍ਰੀਤ ਇਆਲੀ ਪੰਜਾਬ ਦੇ ਲਈ ਇੱਕ ਨਵਾਂ ਰਾਹ ਬਸੇਰਾ ਲੈ ਕੇ ਆਵੇਗਾ, ਜਿਸ ਨੂੰ ਲੈ ਕੇ ਬੀਬੀ ਜਗੀਰ ਕੌਰ ਵੱਲੋਂ ਇਹ ਵੱਡੇ ਐਲਾਨ ਕੀਤੇ ਗਏ ਨੇ।